ਵੀਰ ਜੀ ਕਿਉਂਕਿ ਦਿਹਾੜੀ ਓਨੀ ਕ ਬੰਦੀ ਕਿਉਂਕਿ ਖਰਚੇ ਸਰਕਾਰਾਂ ਨੇ ਵਧਾਤੇ ਆ ਪਰ ਦਿਹਾੜੀ ਗਰੀਬਦੀ ਨਹੀਂ ਵਧਾਈ ਦਿਹਾੜੀ ਦੇ ਹੋਰਨ ਕਰਕੇ ਕਿਉਂਕਿ ਕਿਸੇ ਟਾਈਮ ਘਰੇ ਚੀਜ਼ ਹੁੰਦੀ ਕਿਸੇ ਟਾਈਮ ਨਹੀਂ ਹੁੰਦੀ ਕਿਉਂਕਿ ਦਿਹਾੜੀ ਓਨੀ ਕ ਪੈਂਦੀ ਆ ਵੀ ਖਰਚੇ ਜਾਦੇ ਆ ਤੇ ਕਿੱਥੇ ਬੰਦਾ ਗਰੀਬ ਘਰ ਪੂਰਾ ਕਰ ਸਕਦਾ ਤੇ ਉਸ ਟਾਈਮ ਇੱਕ ਚੀਜ਼ ਲਿਆਵੇ ਤੇ ਦੂਜੀ ਮੁੱਕ ਜਾਂਦੀ ਆ ਤੇ ਇਸ ਕਰਕੇ ਵੀ ਆਟਾ ਨਹੀਂ ਲਿਆਂਦਾ ਗਿਆ ਤੇ ਬੱਚਾ ਉੱਧਾ ਚਲਿਆ ਗਿਆ ਕਿਉਂਕਿ ਨਾਲੇ ਸਾਨੂੰ ਮੈਨੂੰ ਪੁੱਛਿਆ ਵੀ ਆ ਮਮਾ ਮੈਂ ਪਰੌਂਠੀ ਖਾਣੀ ਹੈ ਤੇ ਮੈਂ ਕਿ ਬੱਚੇ ਪਰੌਂਠੀ ਖਾਣੀ ਆਟਾ ਨਹੀਂ ਘਰੇ ਹੈਗਾ ਤੇਰੇ ਪਾਪਾ ਆਏਗਾ ਕੰਮ ਤੋਂ ਉਹ ਲਿਆਏਗਾ ਤੇ ਫਿਰ ਮੈਂ ਤੈਨੂੰ ਬਣਾ ਦੂੰਗੀ ਤੇ ਅਸੀਂ ਕਿ ਚਲੋ ਸਕੂਲੋਂ ਤਾਂ ਮੇਲ ਹੀ ਜਾਂਦੀ ਆ ਵੀ ਟੀਚਰ ਖਵਾਉਂਦੇ ਆ ਇਹਨਾਂ ਨਰਸਰੀ ਵਾਲਿਆਂ ਨੂੰ ਖਾਣਾ ਵੀ ਉਹ ਖਵਾ ਦੇਣ ਦੇਣ ਤੇ ਮੈਂ ਚੱਲ ਜਦੋਂ ਆਏਗਾ ਫਿਰ ਤੇਰੇ ਪਾਪਾ ਉਹਨੇ ਨੂੰ ਆਜੂਗਾ ਕੰਮ ਤੋਂ ਆਂਦਾ ਸੀ ਮੈਂ ਲੈ ਆਉਂਗਾ ਫਿਰ ਤੁਹਾਨੂੰ ਪਰੌਂਠੀ ਬਣਾ ਦਾਂਗਾ ਪਰ ਸਾਨੂੰ ਸਰਕਾਰਾਂ ਦਾ ਇਸ ਲਈ ਨਹੀਂ ਫਾਇਦਾ ਨਾ ਕੋਈ ਸਾਡਾ ਰਾਸ਼ਨ ਕਾਟ ਬਣਾਉਂਦੇ ਸੀ ਸਾਨੂੰ ਆਧਾਰ ਕਾਟ ਜੇ ਅਸੀਂ ਬਣਾਏ ਤੇ ਬਹੁਤ ਕਲਪਨੀ ਸਾਨੂੰ ਮੰਦੋਟ ਏਰੀਆ ਧਾਰ ਕਟ ਲੱਗਦਾ ਵੀ ਉੱਥੇ ਬੰਦਿਆ ਪਰ ਅਸੀਂ ਇਹ ਧਾਰ ਕਟ ਜਲਾਲਾ ਅਲੀ ਸਾਈਡ ਜਲਾਲਾਵਾੜਾ ਸਾਈਡ ਬਣਵਾਏ ਉਹ ਵੀ ਸਾਡੇ ਸਭ ਨੇ ਬਣਾਏ ਤੱਕ ਕਿਵੇਂ ਦੇਖਦੇ ਹੋ ਦੇ ਦੂਜੇ ਘਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਬੱਚੇ ਜਿਹੜੇ ਐ ਕਿ ਘਰੋਂ ਟਿਫਨ ਲੈ ਕੇ ਜਾਂਦੇ ਐ ਰੋਟੀ ਖਾ ਕੇ ਜਾਂਦੇ ਐ ਤੁਹਾਡੇ ਬੱਚੇ ਜਿਹੜੇ ਐ ਭੁੱਖੇ ਪੈਸੇ ਕਰੇ ਜਾਂਣਾ ਤਾਂ ਕਿਵੇਂ ਲੱਗ ਰਿਆ ਸੀ ਸਾਨੂੰ ਬਹੁਤ ਹੀ ਬੁਰਾ ਲੱਗਦਾ ਆਪਦੇ ਆਪ ਨੂੰ ਬਹੁਤ ਮਹਿਸੂਸ ਹੁੰਦਾ ਵੀ ਅਸੀਂ ਮਾਪੇ ਹੋ ਕੇ ਵੀ ਇਕ ਆਪਦੇ ਬੱਚੇ ਲਈ ਰੋਟੀ ਵੀ ਨਹੀਂ ਕਮਾ ਸਕਦੇ ਚਾਜ ਤਰ੍ਹਾਂ ਵੀ ਬੱਚੇ ਨੂੰ ਰੋਟੀ ਵੀ ਨਹੀਂ ਖਵਾ ਸਕਦੇ ਇੰਨੇ ਜੋਗੇ ਵੀ ਨਹੀਂ ਅਸੀਂ ਹੁੰਦੇ ਪਏ ਵੀ ਸਾਨੂੰ ਮਹਾਰਾਜ ਨੇ ਇੰਨੀ ਗਰੀਬੀ ਦਿੱਤੀ ਆ ਵੀ ਅਸੀਂ ਰੋਟੀ ਵੀ ਨਹੀਂ ਚਾਜ ਤਰ੍ਹਾਂ ਖਵਾ ਸਕਦੇ ਵੀ ਸਾਡੀ ਦਿਹਾੜੀ ਵੀ ਨਹੀਂ ਸਾਡਾ ਨੇਚਾ ਤਾਂ ਬਹੁਤ ਵੀ ਸਾਡੇ ਬੱਚੇ ਵਧੀਆ ਪਟਣ ਵਧੀਆ ਖਾਣ ਪੀਣ ਪਰ ਮਜਬੂਰੀਆਂ ਸਾਨੂੰ ਕਰਾਉਂਦੀਆਂ ਮਾਰੀ ਜਾਂਦੀਆਂ ਵੀਰ ਤਾਂ ਇਹ ਜਿਹੜੀ ਇੱਕ ਵੀਡੀਓ ਜਿਹੜੀ ਹੈ ਇਹ ਬਣੀ ਕਿਵੇਂ ਇਹ ਸਰ ਨੇ ਬਣਾਈਆਂ ਸਰ ਨੇ ਇਹਦੇ ਤੋਂ ਇਹਦਾ ਵੀ ਸਬਜੈਕਟ ਪੁੱਛਿਆ ਵੀ ਕੰਮ ਬਾਰੇ ਪੁੱਛਿਆ ਸੀਦਾ ਵੀ ਬੇਟਾ ਤੂੰ ਕੰਮ ਕਰਕੇ ਆਇਆ ਸਕੂਲ ਦਾ ਜਾਂ ਨਹੀਂ ਕੰਮ ਕਰਕੇ ਆਇਆ ਇਹ ਆਂਦਾ ਸਰ ਮੈਂ ਕੰਮ ਤਾਂ ਨਹੀਂ ਕਰਕੇ ਆਇਆ ਆਂਦਾ ਇਹ ਕਲਾਵਾ ਆਂਦਾ ਨਹੀਂ ਸਰ ਜੀ ਕੀ ਸਾਰਾ ਆਂਦਾ ਪੁੱਤੋ ਤੂੰ ਕੀ ਖਾ ਕੇ ਆਇਆ ਆਂਦਾ ਸਾਰਾ ਸੀ ਕੁਝ ਨਹੀਂ ਮੈਂ ਖਾ ਕੇ ਘਰੇ ਸਾਡੇ ਆਟਾ ਹੀ ਨਹੀਂ ਹੈਗਾ ਸੀ ਦਾ ਸਾਰਾ ਆਂਦਾ ਹਾਏ ਪੁੱਤੋ ਇਹ ਤੂੰ ਨਹੀਂ ਕੁਝ ਖਾ ਕੇ ਆਇਆ ਫਰਸ ਸਾਰ ਨਹੀਂ ਨਾ ਦੋਵਾਂ ਭਰਾਵਾਂ ਨੂੰ ਵੀ ਰੋਟੀ ਜ਼ਰੂਰ ਖਵਾਈ ਉਹਨਾਂ ਨੇ ਕਿਹਾ ਚਲੋ ਆਓ ਮੈਂ ਤੁਹਾਨੂੰ ਰੋਟੀ ਖਵਾਉਣਾ ਤਾਂ ਅੱਜ ਇਹ ਹਾਲਾਤ ਸੀਗੇ ਤੁਹਾਡੇ ਬੱਚੇ ਤਾਂ ਇਹ ਵੀਡੀਓ ਬਾਇਲ ਹੁਣ ਤੋਂ ਬਾਅਦ ਕੋਈ ਆਏ ਮਦਰ ਵਾਸੇ ਆ ਰਹੇ ਆ ਕੋਈ ਲੋਕ ਤੁਹਾਡੇ ਹਾਂਜੀ ਵੀਰੇ ਹਲੇ ਤਾਂ ਇਹ ਤਾਂ ਵੀਰ ਜਿਹੜੇ ਵੀ ਆਉਂਦੇ ਪਏ ਆ ਮੀਡੀਆ ਵਾਲੇ ਆਉਂਦੇ ਪਏ ਆ ਤੇ ਜਿਹੜੇ ਵੀਰਾਂ ਦੇ ਵੀਰਾਂ ਦੇ ਅਸੀਂ ਜ਼ਰੂਰ ਮਦਦ ਕਰਾਂਗੇ ਅਸੀਂ ਜਰੂਰ ਪਹੁੰਚਾਂਗੇ ਜਿਹੜੇ ਦੂਰ ਵੀਰ ਬਿਠੇ ਹੋ ਆਂਦੇ ਅਸੀਂ ਵੀ ਫੋਨ ਤੇ ਕਰੀ ਜਾਂਦੇ ਆਂਦੇ ਅਸੀਂ ਵੀ ਜਿੰਨੇ ਜੋਗ ਹੈ ਜਰੂਰ ਮਦਦ ਕਰਾਂਗੇ ਤੁਹਾਡੀ ਕੀ ਨਾਮ ਹੈ ਤੁਹਾਡਾ ਕੁਲਦੀਪ ਕੋਹੜਾ ਬੱਚੇ ਦਾ ਕੀ ਨਾਮ ਹੈ ਅਮਰਿਤ ਸਿੰਘ ਕਿੰਨੀਵੀਂ ਕਲਾਸੇ ਪੜ੍ਹਦਾ ਨਰਸਰੀ ਚ ਪੜ੍ਹਦਾ ਨਰਸਰੀ ਚ ਬੇਟਾ ਆਪ ਜਦੋਂ ਸਕੂਲ ਗਏ ਹੋ ਖਾਣਾ ਨਹੀਂ ਖਾ ਕੇ ਗਏ ਨਹੀਂ ਕਿਉਂ ਨਹੀਂ ਖਾ ਕੇ ਗਏ ਆਟਾ ਆਟਾ ਵੀ ਨਹੀਂ ਖਾਸੀ ਆਟਾ ਕਰੇ ਨਹੀਂ ਸੀਗਾ ਤੇ ਸਰ ਕੀ ਕਹਿੰਦੇ ਸਰ ਨੇ ਫਿਰ ਰੋਟੀ ਖਵਾਈ ਸੀ ਹਾਂ ਖਵਾਈ ਸੀ ਤਾਂ ਸਰ ਨੇ ਜਦੋਂ ਤੈਨੂੰ ਪੁੱਛਿਆ ਤਾਂ ਉਦੋਂ ਤੂੰ ਕੀ ਕਿਹਾ ਦੇ ਨਾ ਸਰ ਜੀ ਨੂੰ ਬਹੁਤ ਲੱਗੀ ਹੈ ਤਾਂ ਸਰ ਜੀ ਨੇ ਕਿ ਮੈਨੂੰ ਬਹੁਤ ਲੱਗੀ ਨਹੀਂ ਮੈਂ ਸਰ ਜੀ ਨੂੰ ਆਂਦੀ ਕਿ ਆச்சா ਭੁੱਖ ਲੱਗੀ ਹੈ ਤੇ ਇਹ ਨਹੀਂ ਕਿ ਵੀ ਸਰ ਨੇ ਮਾਰਨ ਵਾਸਤੇ ਵੀ ਕਿਹਾ ਸੀਗਾ ਸਰ ਨੇ ਮਾਰਿਆ ਤਾਂ ਨਹੀਂ ਲਾ ਨਹੀਂ ਪਿਆਰ ਨਾਲ ਰੋਟੀ ਖਵਾਈ ਸੀ ਨਾ ਸਾਰੇ ਅਸੀਂ ਸਰ ਦੇ ਘਰ ਬਣ ਕੇ ਜਾ ਰਹੇ ਘਰੇ ਆਟਾ ਨਹੀਂ ਸੀਗਾ ਤਾਂ ਨਹੀਂ ਰੋਟੀ ਖਾਕੇਗੇ ਹਾਂਜੀ ਕਹ ਦੱਸੋ ਜਿਹੜਾ ਸਾਨੂੰ ਕਿਹਾ ਸੀ ਕਿ ਸਕੂਲ ਸਾਡਾ ਇਸ ਸੈਦੇ ਕੇ ਨਾਮ ਵਾਲਾ ਪ੍ਰਾਇਮਰੀ ਸਕੂਲ ਆ ਮੈਂ ਜੀ ਯੂਟੀਟੀ ਟੀਚਰ ਐ ਕੰਮ ਕਰਦੇ ਇੱਥੇ ਜੀ ਬਣਵਾ ਰਹੇ ਆ ਤਾ ਵੀਡੀਓ ਦਾ ਮਕਸਦ ਇਹ ਨਹੀਂ ਸੀਗਾ ਵੀ ਯਾਰ ਮੈਨੂੰ ਆਪ ਨੂੰ ਨਹੀਂ ਐਦਾਂ ਸੀਗਾ ਵੀ ਬੱਚਾ ਐਦਾਂ ਹੀ ਬੋਲੇਗਾ ਹਨਾ ਤਾਂ ਕੀ ਹੋਇਆ ਕਿ ਮੈਂ ਬੱਚੇ ਦੀ ਕਾਪੀ ਚੈੱਕ ਕਰਨ ਲੱਗਿਆ ਤੇ ਬੱਚੇ ਨੂੰ ਮੈਂ ਪੁੱਛਿਆ ਵੀ ਤੂੰ ਕੰਮ ਨਹੀਂ ਕੀਤਾ ਤੇ ਉਹ ਬੋਲਦਾ ਵੀ ਨਹੀਂ ਮੈਂ ਮੈਂ ਇਹ ਜੇ ਕਰਨਾ ਮੈਂ ਕਿ ਤੇਰੇ ਵੀ ਲਾੜ ਕੀਤਾ ਵੀ ਤੇਰੇ ਮਾਰੀ ਵੀ ਤੂੰ ਕੰਮ ਨਹੀਂ ਕਰਦਾ ਤੇ ਉਹ ਮੈਂ ਪੁੱਛਿਆ ਵੀ ਤੂੰ ਰੋਟੀ ਕੀ ਖਾਕੇ ਆਂ ਕਹਿੰਦਾ ਜੀ ਅੱਜ ਤਾਂ ਵੀ ਮੈਂ ਬਿਆਨ ਨਹੀਂ ਕਰ ਸਕਦਾ ਉਹ ਸ਼ਬਦ ਬੱਚੇ ਨੇ ਕਿਵੇਂ ਕਹੇ ਹੋਣੇ ਲਫ਼ਜ਼ ਕਿ ਘਰ ਤਾਂ ਜੇ ਆਟਾ ਹੈ ਨਹੀਂ ਸੀਗਾ ਤੇ ਮੈਂ ਅੱਜ ਖਾਣਾ ਨਹੀਂ ਖਾ ਕੇ ਆ ਤੇ ਮੇਰੀ ਵੀ ਹਾਏ ਵੀ ਤੂੰ ਭੁੱਖਾ ਆਂ ਵੀ ਮੇਰੀ ਵੀ ਚੀਕ ਨਿਕਲੀ ਇੱਕ ਵਾਰੀ ਵੀ ਹਾਏ ਯਾਰ ਵੀ ਬੱਚਾ ਵੀ ਜਿੰਨਾਂ ਦੇ ਸਿਰ ਤੇ ਮੈਂ ਰੋਟੀ ਖਾਂਦਾ ਮੇਰਾ ਪਰਿਵਾਰ ਖਾਂਦਾ ਉਹ ਬੱਚੇ ਭੁੱਖੇ ਬੈਠੇ ਆ ਤਾਂ ਮੈਂ ਉਹ ਬੱਚੇ ਨੂੰ ਚੱਕਿਆ ਤੇ ਰਸੂਈ 'ਚ ਲੈ ਕੇ ਗਿਆ ਤੇ ਮੈਂ ਖਾਣਾ ਸਾਰੇ ਬੱਚਿਆਂ ਨੂੰ ਖਵਾਇਆ ਵੀ ਤੁਸੀਂ ਬੱਚੇ ਵੀ ਖਾਣਾ ਖਾਓ ਹਣਾ ਤੇ ਇਹ ਵਕਿਆ ਹੋਇਆ ਇਹ ਪਹਿਲਾਂ ਵੀ ਘਟਣਾ ਹੋਇਆ ਕਿ ਪਹਿਲੀ ਵਾਰੀ ਹੀ ਘਟਣਾ ਹੋਇਆ ਹਾਂ ਹਾਂ ਇੱਕ ਵਾਰੀ ਪਹਿਲਾਂ ਵੀ ਇੱਕ ਬੱਚਾ ਹੈਗਾ ਉਹ ਹੋਰ ਕੀ ਹੋਇਆ ਕਿ ਉਹ ਬੱਚਾ ਬੜਾ ਸ਼ਰਾਰਤੀ ਆ ਵੀ ਅਸੀਂ ਉਹਦੀ ਪੂਰੀ ਕੇਅਰ ਕਰਦੇ ਹਾਂ ਮਨਕੀਰ ਤਾਂ ਬੱਚੇ ਦਾ ਨਾਮ ਤੇ ਉਹ ਕੀ ਹੋਇਆ ਕਿ ਉਹ ਉਦਾਸ ਬੈਠਾ ਸੀਗਾ ਪੇਟ ਫੜ ਕੇ ਤੇ ਮੈਂ ਉਹਨੂੰ ਡਾਕਟਰ ਕੋਲੇ ਲੈ ਗਿਆ ਮੈਂ ਕਿ ਪੇਟ ਦਰਦ ਹੋਊਗਾ ਤਾਂ ਡਾਕਟਰ ਸਾਹਿਬ ਬੋਲੇ ਮੈਂ ਡਾਕਟਰ ਸਾਹਿਬ ਕੋਲੇ ਲੈ ਜਾ ਕੇ ਜਦੋਂ ਪੁੱਛਿਆ ਬੇਟੇ ਖਾਣਾ ਖਾਕੇ ਆ ਤਾਂ ਉਹ ਕਹਿੰਦਾ ਵੀ ਮੈਂ ਖਾਣਾ ਨਹੀਂ ਖਾਦਾ ਤੇ ਮੈਂ ਉਹਨੂੰ ਆਪਦਾ ਟਿਫਨ ਦਿੱਤਾ ਬੱਚੇ ਨੂੰ ਤੇ ਉਹਨੇ ਟਿਫਨ ਖਾ ਲਿਆ ਤੇ ਉਹੀ ਬੱਚੇ ਨੇ 10 ਮਿੰਟ ਬਾਅਦ ਇੱਕ ਜਵਾਬ ਦੇ ਕੁੱਟਤਾ ਤੇ ਉਹਦੀ ਸ਼ਿਕਾਇਤ ਆ ਗਈ ਮੈਂ ਕਿਹਾ ਵੀ ਇਹੀ ਭੁੱਖ ਕਰਕੇ ਬੱਚਾ ਵੀ ਇਦਾਂ ਬੈਠਾ ਸੀਗਾ ਤੇ ਉਹ ਸਵੇਰੇ ਸਵੇਰ ਦਾ ਟਾਈਮ ਹੀ ਸੀ ਉਹ ਵੀ ਅਚਨਚੇਤੀ ਬਣਾਈ ਹੈ ਕਿਉਂਕਿ ਸਾਡੇ ਇੱਕ ਸੀਪੀ ਦਾ ਪ੍ਰੋਜੈਕਟ ਚੱਲ ਰਿਹਾ ਤੇ ਉਹ ਅਸੀਂ ਵੀਡੀਓ ਇਦਾਂ ਵੀ ਬਣਾਉਣੀਆਂ ਹੁੰਦੀਆਂ ਤੇ ਉਹ ਮੈਂ ਵੈਸੇ ਵੀ ਬੱਚੇ ਦਾ ਵੀ ਰਾਈਟਿੰਗ ਵੇਖਦਾ ਸੀ ਕੰਮ ਚੈੱਕ ਕਰਦਾ ਵੀ ਰਾਈਟਿੰਗ ਦੀ ਵੀਡੀਓ ਬਣਾ ਲਾਂ ਉਹ ਇਦਾਂ ਕਰਦੇ ਕਰਦੇ ਉਹ ਵੀਡੀਓ ਬਣ ਗਈ ਤੇ ਉਹ ਸਰਬੱਤ ਕਿਵੇਂ ਲੱਗਦਾ ਹੈ ਕਿ ਜਦੋਂ ਕੱਲ੍ਹ ਐਪੋਕੇ ਪੈਸੇ ਸਕੂਲ ਆਇਆ ਤਾਂ ਉਸ ਤੋਂ ਬਾਅਦ ਤੁਹਾਡੇ ਵੱਲੋਂ ਖਾਣਾ ਹਾਂ ਬਿਲਕੁਲ ਖਾਣਾ ਖਵਾਇਆ ਜੀ ਇਹਦੀ ਫਿਰ ਉਹਦੀ ਮਦਰ ਨੂੰ ਬੁਲਾਇਆ ਸੀ ਸਕੂਲ ਤਾਂ ਉਹਦੀ ਮਦਰ ਨੇ ਵੀ ਸਾਨੂੰ ਇਹੀ ਰਿਐਕਸ਼ਨ ਪਹਿਲਾਂ ਤਾਂ ਮੇਰੇ ਕਰਕੇ ਬੋਲੇ ਨਹੀਂ ਮੈਂ ਫਿਰ ਰੂਮ ਤੋਂ ਬਾਹਰ ਹੋ ਗਏ ਆਪਦੀ ਜਿਹੜੀ ਉਹ ਬਿਆਨ